ਹੈ। ਭਗਵਾਨ ਬਾਲਮੀਕ ਦੀ ਪਵਿੱਤਰ ਜਗ੍ਹਾ ਤੇ ਖੜੇ ਆ, ਹੋ ਸਕਦਾ ਉਸ ਸਰਕਾਰ ਦੇ ਵਿੱਚ ਤੁਹਾਡਾ ਕਿਰਨਜੀਤ ਗਹਿਰੇ ਵੀ ਸ਼ਾਮਲ ਹੋ। ਤੇ ਫਿਰ ਇਹਨਾਂ ਇਹਨਾਂ ਸਾਰਿਆਂ ਦੇ ਧੌਣ ਤੋਂ ਕਿਲਾ ਉਹੀ ਕੱਢਦੇ ਕਰਾਂਗੇ, ਦੱਸ ਦਾਂਗੇ ਉਹਨਾਂ ਨੂੰ ਕਿ ਹਾਂ ਹੁੰਦਾ ਕੀ। ਸੋ ਮੈਂ ਇੱਕ ਵਾਰ ਫਿਰ ਰਿਪੀਟ ਕਰਨਾ ਚਾਹਣਾ, ਸਾਡਾ ਇੱਥੇ ਆਉਣ ਦਾ ਕਾਰਨ ਭਗਵਾਨ ਬਾਲਮੀਕ ਜੀ ਦਾ ਇਹ ਪਵਿੱਤਰ ਸਥਾਨ ਹੈ। ਨਹੀਂ ਜੀ, ਤੁਸੀਂ ਲਾਈਵ ਕਰ ਰਹੇ ਹੋਵੋਗੇ। ਇਸ ਜਗ੍ਹਾ ਇਹ ਜਗ੍ਹਾ ਉੱਨੀ ਸੌ ਸਤਵੰਜਾ ਤੋਂ ਪਹਿਲਾਂ ਦੀ ਬਣੀ ਹੈ। ਅੰਦਰਲੇ ਪਾਸੇ ਇੱਕ ਮੈਂ ਦਿਖਾ ਸਕਦਾ, ਉਹ ਨੀਂਹ ਪੱਥਰ ਵੀ ਲੱਗਾ ਹੋਇਆ, ਬਹੁਤ ਪੁਰਾਣਾ। ਪੰਜਾਬ ਸਰਕਾਰ ਦੇ ਮੰਤਰੀ ਵੱਲੋਂ ਨੀਂਹ ਪੱਥਰ ਲਾਇਆ ਗਿਆ। ਇਸ ਜਗ੍ਹਾ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਪਹਿਲਾਂ ਸੁਰਿੰਦਰ ਸਿੰਗਲਾ ਨੇ ਕੀਤੀ ਸੀ, ਖਜ਼ਾਨਾ ਮੰਤਰੀ ਨੇ। ਉਦੋਂ ਬਾਅਦ ਮਨਪ੍ਰੀਤ ਬਾਦਲ ਦੇ ਜੋ ਜੋ ਨੇ ਕੀਤੀ ਸੀ ਤੇ ਲੱਭਦੇ ਨਹੀਂ ਕਿਤੇ। ਇਹ ਜਗ੍ਹਾ ਦੇ ਉੱਤੇ ਐਡੀ ਇਹ ਜਗ੍ਹਾ 'ਚ ਇੰਨੀ ਵੱਡੀ ਸ਼ਕਤੀ ਹੈ। ਤੇ ਆ ਕੱਲ ਇੱਥੇ ਆ ਇੱਕ ਨੋਟਿਸ ਲਾ ਗਏ, ਆਹ ਜਗ੍ਹਾ ਦੇ ਉੱਤੇ ਨੋਟਿਸ ਲਾ ਗਏ ਕਿ ਤੁਸੀਂ ਆਹ ਮੰਦਿਰ ਨੂੰ ਜਾਂ ਤਾਂ ਖਾਲੀ ਕਰੋ, ਨਹੀਂ ਹਫ਼ਤੇ ਬਾਅਦ ਅਸੀਂ ਢਾਹ ਦਿਆਂਗੇ। ਬਾਲਮੀਕ ਮੰਦਿਰ ਜਿਹੜਾ ਬੱਸ ਸਟੈਂਡ ਦੇ ਪਿਛਲੇ ਪਾਸੇ ਇਹ ਜਗ੍ਹਾ 'ਚ ਬਣਿਆ। ਅਸਲ 'ਚ ਸਾਰੀ ਜਗ੍ਹਾ ਜਿਹੜੀ ਹੈ ਇਹ ਬਾਲਮੀਕ ਮੰਦਿਰ ਦੀ ਜਗ੍ਹਾ ਹੈ। ਇਹ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੇ ਚੱਕਰ 'ਚ ਹੈ। ਤੋ ਮੇਅਰ ਸਾਹਿਬ ਜਾਂ ਤਾਂ ਇਹ ਨੋਟਿਸ ਲਾਉਣ ਦੀ ਮਾਫੀ ਮੰਗੋ, ਡਿਪਟੀ ਕਮਿਸ਼ਨਰ ਸਾਹਿਬ ਇਹ ਨੋਟਿਸ ਨੂੰ ਵਾਪਸ ਲਓ, ਤੇ ਨਹੀਂ ਤਾਂ ਫਿਰ ਮੇਅਰ ਸਾਹਿਬ ਨਵੇਂ ਨਵੇਂ ਤੁਸੀਂ ਬਣੇ ਹੋਏ, ਠੀਕ ਹੈ, ਐਵੇਂ ਐਮਸੀਆਂ ਮੁਸੀਆਂ ਦਾ ਜੁਗਾੜ ਜਗੂੜ ਲਾ ਕੇ ਤੁਸੀਂ ਆਪਣਾ ਮੇਅਰ ਮੇਅਰ ਮੂਰ ਬਣ ਗਏ। ਪਰ ਕਹਿੰਦੇ ਜਦੋਂ ਗਿੱਦੜ ਦੀ ਮੌਤ ਹੁੰਦੀ ਫਿਰ ਕਿਹਨਾਂ ਦੇ ਮੂੰਹ ਨਾਲ ਖਹਿੰਦਾ? ਕਿਹਨਾਂ ਦੀ ਕਿਹਨਾਂ ਦੀ ਮਜ਼ਹਬੀਆਂ ਦੀ ਮੂੰਹ ਨਾਲ ਕਹਿੰਦਾ? ਉਹ ਸ਼ਬਦ ਮੈਂ ਬੋਲਦਾ ਨਹੀਂ, ਸਾਰੇ ਕਹਿੰਦੇ ਕਹਿੰਦੇ ਕਿ ਨਹੀਂ? ਜਦੋਂ ਕਹਿੰਦੇ ਐਂਡ ਆਉਂਦਾ ਫਿਰ ਉਹ ਇਹਨਾਂ ਦੀ ਮੁੰਡੀ ਨਾਲ ਕਹਿੰਦਾ। ਤੇ ਬਈ ਇਹਨਾਂ ਦੀ ਮੁੰਡੀ ਨਾਲ ਨਾ ਖਾਓ, ਜਿਹੜਾ ਖਿਆ ਨਾ ਫਿਰ ਮਿੱਤਰੋ ਪਿੰਡਾਂ 'ਚ ਉਹਦਾ ਚੇੜ ਲੈਂਦਾ, ਫਿਰ ਰਹਿੰਦਾ ਕੁਛ ਨਹੀਂ ਪੱਲੇ। ਤੇ ਇਸ ਕਰਕੇ ਇਹ ਭਗਵਾਨ ਬਾਲਮੀਕ ਦੀ ਪਵਿੱਤਰ ਜਗ੍ਹਾ ਦੇ ਨਾਲ ਤੇ ਇਸ ਭਾਈਚਾਰੇ ਦੇ ਨਾਲ ਪੰਗਾ ਲੈਣ ਦੀ ਸੋਚੋ ਵੀ ਨਾ, ਕਦੇ ਸੁਪਨਾ ਵੀ ਨਾ ਲਿਓ। ਤੇ ਮੇਅਰ ਸਾਹਿਬ ਨਹੀਂ ਤਾਂ ਪਹਿਲਾਂ ਸੁਰਿੰਦਰ ਸਿੰਗਲਾ ਤੇ ਮਨਪ੍ਰੀਤ ਲੱਭਦੇ ਨਹੀਂ, ਤੇ ਲੱਭਣੇ ਅਮਰਜੀਤ ਮਹਿਤਾ ਜੀ ਦੇ ਪਦਮ ਮਹਿਤਾ ਜੀ, ਫਿਰ ਤੁਸੀਂ ਵੀ ਨਹੀਂ। ਇਸ ਪਵਿੱਤਰ ਜਗ੍ਹਾ ਦੇ ਵਿੱਚ ਇੰਨੀ ਸ਼ਕਤੀ ਹੈ। ਜਿਹੜੇ ਭਗਵਾਨ ਬਾਲਮੀਕ ਦੇ ਆਸ਼ੀਰਵਾਦ ਨਾਲ ਬਾਰਾਂ ਤੇਰਾਂ ਸਾਲ ਦੇ ਬੱਚੇ ਰਾਮਚੰਦਰ ਦੀ ਫੌਜ ਨੂੰ ਸਬਕ ਸਿਖਾ ਸਕਦੇ ਹੈ, ਹਨੂਮਾਨ ਨੂੰ ਰੱਸਾ ਪਾ ਸਕਦੇ ਹੈ, ਰਾਮਚੰਦਰ ਦਾ ਛੱਡਿਆ ਘੋੜਾ ਫੜ ਸਕਦੇ ਹੈ, ਤੇ ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਹ ਭਗਵਾਨ ਬਾਲਮੀਕ ਦੀ ਇਹ ਕੌਮ ਹੈ, ਸਮਾਜ। ਤੇ ਇਸ ਲਈ ਅੱਜ ਦਾ ਸਾਡਾ ਦੋ ਤਰ੍ਹਾਂ ਦਾ ਪ੍ਰਦਰਸ਼ਨ, ਐਸਐਸਪੀ ਬਠਿੰਡਾ ਵੱਲੋਂ ਗਰੀਬਾਂ ਦੀਆਂ ਦਰਖਾਸਤਾਂ ਤੇ ਸੁਣਵਾਈ ਨਾ ਕਰਨਾ, ਤੇ ਦੂਜਾ ਜਿਹੜਾ ਨੋਟਿਸ ਭਗਵਾਨ ਬਾਲਮੀਕ ਦੇ ਮੰਦਰ ਨੂੰ ਢਾਉਣ ਦਾ ਲਾਉਣਾ, ਇਹਦੇ ਲਈ ਸੰਕੇਤਕ ਪ੍ਰਦਰਸ਼ਨ ਸੀ। ਲੋੜ ਪਈ ਤਾਂ ਪੱਕਾ ਮੋਰਚਾ ਵੀ ਅਸੀਂ ਲਾਉਣ ਤੋਂ ਪਿੱਛੇ ਨਹੀਂ ਹਟਣਾ।
ਇਹ ਸਭ ਇਹ ਜਿਹੜਾ ਨੋਟਿਸ ਲਾਇਆ ਗਿਆ, ਇਹ ਤੁਸੀਂ ਕਹਿੰਦੇ ਪਹਿਲਾਂ ਵੀ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਇਹ ਜਗ੍ਹਾ ਕੀ ਦੀ ਹੈ? ਭਗਵਾਨ ਵਾਲਮੀਕੀ ਮੰਦਿਰ
ਪਹਿਲਾਂ ਨੋਟਿਸ ਕਿਸੇ ਨੇ ਲਾਉਣ ਦੀ ਹਿੰਮਤ ਨਹੀਂ ਸੀ ਕੀਤੀ, ਅੰਦਰੋਂ ਅੰਦਰੀ ਅੰਦਰੋਂ ਅੰਦਰੀ ਕਬਜ਼ੇ ਦੀਆਂ ਸਕੀਮਾਂ ਬਣਾਈਆਂ ਗਈਆਂ, ਪਰ ਹੁਣ ਇਹ ਨੋਟਿਸ ਲਾਇਆ। ਬਈ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਧਰ ਹਟੋ, ਇੱਧਰ ਹਟੋ, ਮੈਂ ਦਿਖਾਉਣਾ ਤੁਹਾਨੂੰ, ਇੱਧਰ ਹਟੋ ਬਾਬਾ ਜੀ।
ਥੋੜਾ ਇਹ
ਉਹ ਸਾਹਮਣੇ ਪੱਥਰ ਲੱਗਿਆ ਹੋਇਆ, ਉਹ ਬਾਹਰ ਭੇੜੀ ਯਾਰ, ਉਹ ਬਾਹਰ ਭੇੜ, ਉਹ ਬਾਹਰ ਭੇੜ ਦੇ।
ਆ ਬੰਦ ਥੋੜਾ ਬੰਦ ਕਰੋ ਤੁਸੀਂ ਇੱਧਰ ਹੋਈ ਮੜਾ।
ਇਧਰ
ਜਰਮਨ ਉਹ ਬੰਦ ਕਰੀ ਥੋੜੀ ਛੋਟੋ, ਇੱਧਰ ਆ ਜਾਓ। ਆਵਾਜ਼
ਆਪ ਆਵਾਜ਼ ਕਿੱਥੇ ਚੱਲਦੀ ਹੈ? ਬੰਦ ਕਰਾਓ।
ਸਪੀਕਰ ਵਾਲਾ ਜਿਹੜਾ ਅੰਦਰ। ਇਹ- ਇਹ ਜਗ੍ਹਾ
ਉਹ ਸਾਹਮਣੇ ਲਿਖਿਆ ਗੁਰਮੇਜ ਸਿੰਘ ਜੀ ਮੰਤਰੀ ਸਾਹਿਬ ਦਾ ਇਹ ਨੀਂਹ ਪੱਥਰ, ਮੈਂ ਤੁਹਾਨੂੰ ਦਿਖਾਈ ਦੇਣਾ, ਦੇਖੋ ਤੁਸੀਂ ਨਾ ਆਓ।
ਆ ਜਾ ਫੜਿਓ, ਇੱਕ ਮਿੰਟ ਇੱਧਰ ਨੂੰ। ਛੱਡ ਦੇ, ਛੱਡ ਦੇ। ਆ ਕਾਪੀਰਾਈਟ ਆ ਜੂਗਾ, ਬੰਦ ਕਰਿਓ ਅੰਦਰ ਨਾ ਹੋ, ਫੜ ਦੋ ਮੇਰਾ ਵੀਰ ਅੰਦਰ। ਹਾਂ, ਗੁਰਮੇਜ ਸਿੰਘ ਜੀ।
ਇਹ ਉੱਨੀ ਸੌ ਬਹੱਤਰ ਦਾ ਇਹ ਨੀਂਹ ਪੱਥਰ ਲੱਗਿਆ ਹੋਇਆ, ਬਹੁਤ ਪੁਰਾਣਾ
ਹਾਂ, ਇਹਦੇ ਲਿਖਿਆ ਵੀ ਹੈਗਾ ਮਹਾਰਿਸ਼ੀ ਸਵਾਮੀ ਵਾਲਮੀਕੀ ਜੀ।
ਵਾਲਮੀਕ ਜੀ ਦਾ ਮੰਦਿਰ ਅਤੇ ਧਰਮਸ਼ਾਲਾ।
ਹਾਂ ਹਾਂ।
ਠੀਕ ਹੈ, ਇਹ ਗੁਰਮੇਜ ਸਿੰਘ ਇਹ ਉੱਨੀ ਸੌ ਸਤਵੰਜਾ ਤੋਂ ਹੀ ਪਹਿਲਾਂ ਦਾ ਬਣਿਆ ਹੋਇਆ ਤੇ ਬਹੱਤਰ ਚ ਮੰਤਰੀ ਸਾਹਿਬ ਮੰਤਰੀ ਸਾਹਿਬ ਨੇ ਨੀਂਹ ਪੱਥਰ ਰੱਖਿਆ ਬਕਾਇਦਾ।
ਬਹੱਤਰ ਚਾਰ ਬਾਰਾਂ ਉੱਨੀ ਸੌ ਬਹੱਤਰ ਦਾ। ਹਾਂ
ਇਹ ਜਿਹੜੀ ਜਗ੍ਹਾ ਸਾਰੀ, ਇਹ ਸਾਰੀ ਜਿੰਨੀਆਂ ਰੇਹੜੀਆਂ ਲੱਗੀਆਂ, ਸਾਰੀ ਪੰਜਾਬ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੀ ਹੈ।
ਹੂੰ।
ਤੋ ਇਹ ਇਹ ਇਹਨੂੰ ਇਹ ਜਿਹੜੀ ਜਿਹੜੀ ਜਗ੍ਹਾ ਸੀ, ਉਦੋਂ ਇਹਨਾਂ ਨੂੰ ਕਹਿੰਦੇ ਹੁੰਦੇ ਸੀ ਮਜਬੀ ਸਿੱਖਾਂ ਦਾ ਖਿੱਤਾ, ਐਵੇਂ ਕਹਿੰਦੇ ਸੀ। ਤੇ ਇਹ ਜਗ੍ਹਾ ਦੇ ਉੱਤੇ ਮੰਦਿਰ ਬਣਿਆ, ਮੰਤਰੀ ਸਾਹਿਬ ਵੀ ਆਏ। ਹੁਣ ਇਹ ਜਗ੍ਹਾ ਮਹਿੰਗੀ ਹੋ ਗਈ, ਅਸਲ ਦੇ ਵਿੱਚ ਸਾਰਿਆਂ ਦੀ ਜਗ੍ਹਾ ਇਸ ਇਹਦੇ ਤੇ ਰਹੀ ਹੈ। ਪਹਿਲਾਂ ਜੋਜੋ ਸਾਹਿਬ ਨੇ ਵੀ ਯਤਨ ਕੀਤਾ, ਉਹ ਤੋਂ ਪਹਿਲਾਂ ਸੁਰਿੰਦਰ ਸਿੰਗਲੇ ਨੇ ਵੀ ਯਤਨ ਕੀਤਾ, ਤੇ ਹੁਣ ਇਹ ਮੇਅਰ ਸਾਹਿਬ ਨਵੇਂ ਨਵੇਂ ਬਣੇ ਆ, ਇਹਨਾਂ ਨੇ ਵੀ ਯਤਨ ਕੀਤਾ। ਇਹਨਾਂ ਨੇ ਨੋਟਿਸ ਹੀ ਲਾਤਾ, ਬੜੀ ਹੈਰਾਨੀ ਵਾਲੀ ਗੱਲ।
ਨਹੀਂ, ਇਹ ਤਾਂ ਲਿਖੇ ਜਦੋਂ ਬ- ਵਾਲਮੀਕੀ ਜੀ ਲਿਖਿਆ ਮੰਦਰ ਹੀ ਹੈ, ਜਦੋਂ ਬੋਰਡ ਉਹੀ ਲੱਗਿਆ ਨਹੀਂ ਪੱਥਰ ਹੀ ਹੈ।
ਮੈਂ ਤਾਂ ਉਹੀ ਕਹਿਣਾ ਨਾ ਵੀ ਅਕਲ ਦੇ ਅਕਲ ਦੇ ਅੰਨੇ ਆ ਇਹ, ਜਾਂ ਐਂ ਕਰੋ ਵੀ ਸਤਾ ਦੇ ਸ਼ਰਾਬੀ ਹੈ। ਕੁਰਸੀ ਤੇ ਬੈਠ ਕੇ ਇਹਨਾਂ ਨੂੰ ਇੰਨਾ ਸਤਾ ਦਾ ਨਸ਼ਾ ਹੋ ਗਿਆ, ਇਹਨਾਂ ਨੂੰ ਕੋਈ ਦਿਖਦਾ ਹੀ ਨਹੀਂ ਹੈ। ਇਹਨਾਂ ਨੂੰ ਲੱਗਦਾ ਭਗਵਾਨ ਵਾਲਮੀਕ ਮੰਦਰ ਦਾ ਕੀ ਆਉਂ ਹੀ ਹੈ। ਪਰ ਇੱਕ ਗੱਲ ਜ਼ਰੂਰ ਯਾਦ ਰੱਖ ਲਿਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਭਗਵਾਨ ਵਾਲਮੀਕ ਦੇ ਆਸ਼ੀਰਵਾਦ ਨਾਲ ਬਾਰਾਂ ਤੇਰਾਂ ਸਾਲਾਂ ਦੇ ਬੱਚਿਆਂ ਨੇ ਰਾਮਚੰਦਰ ਰਾਜੇ ਰਾਮਚੰਦਰ ਦਾ ਸਿੱਧਾ ਘੋੜਾ ਫੜ ਲਿਆ ਸੀ, ਤੇ ਹਨੂਮਾਨ ਜੀ ਨੂੰ ਮੈਂ ਸਤਿਕਾਰ ਕਰਦਾ, ਉਹਨਾਂ ਨੂੰ ਵੀ ਉਹਨਾਂ ਨੇ ਬੰਨ੍ਹ ਲਿਆ ਸੀ ਤੇ ਢਾਈ ਟੱਕਾ ਨਾਲ ਉੱਥੇ ਸਰੋਵਰ ਬਣਵਾ ਲਿਆ ਸੀ। ਤੋ ਇਸ ਕਰਕੇ ਇਹ ਉਹ ਕੌਮ ਹੈ, ਤੋ ਕੋਈ ਵੀ ਇੱਧਰ ਯਤਨ ਨਾ ਕਰੇ ਇੱਧਰ ਦੇਖਣ ਵਾਲੇ ਪਾਸੇ ਨੂੰ। ਜੇ ਕੋਈ ਕਰੂਗਾ, ਇਸ ਇਹ ਨੋਟਿਸ ਲਾਉਣ ਵਾਸਤੇ ਮੇਅਰ ਸਾਹਿਬ ਤੇ ਡਿਪਟੀ ਕਮਿਸ਼ਨਰ ਸਾਹਿਬ ਇਹ ਮਹਿਸੂਸ ਕਰਨ ਇਸ ਗੱਲ ਨੂੰ ਕਿ ਇਹ ਗਲਤ ਕੀਤਾ ਹੈ, ਤੇ ਇਸ ਤਰ੍ਹਾਂ ਦਾ ਅੱਗੇ ਤੋਂ ਨਹੀਂ ਹੋਣ ਦੇਵਾਂਗੇ ਅਸੀਂ।
ਇੱਕ ਮਿੰਟ, ਨੋਟਸ ਇਹ ਇਹ ਨਗਰ ਨਿਗਮ ਦਾ। ਅੱਛਾ, ਠੀਕ ਹੈ। ਇਹ ਅੱਜ ਜਿਹੜਾ ਰੋਸ ਹੈ ਜੀ ਕਾਲੀਆਂ ਝੰਡੀਆਂ ਵਾਲਾ,
ਇਹ ਰੋਸ ਅਸੀਂ ਇੱਕ ਤਾਂ ਇਹ ਮੇਅਰ ਸਾਹਿਬ ਦੇ ਇਸ ਵਤੀਰੇ ਦੇ ਖਿਲਾਫ ਕੀਤਾ। ਇੱਕ ਐਸਐਸਪੀ ਬਠਿੰਡਾ ਜਿਹੜੇ ਹੈਗੇ ਅਵਨੀਤ ਕੌਂਡਲ ਮੈਡਮ, ਉਹਨਾਂ ਦੇ ਕੋਲੇ ਘੱਟੋ ਘੱਟ ਪੰਦਰਾਂ ਦਰਖਾਸਤਾਂ ਪਈਆਂ ਜਿਹੜੀਆਂ ਦਲਿਤ ਭਾਈਚਾਰੇ ਦੀਆਂ, ਜਿਨ੍ਹਾਂ ਤੇ ਸੁਣਵਾਈ ਨਹੀਂ ਹੋ ਰਹੀ। ਕਈ ਦਰਖਾਸਤਾਂ ਦਾ ਬਿਨਾਂ ਬੁਲਾਏ ਫਾਈਲ ਕਰ ਦਿੰਦੇ ਆ। ਇੱਕ ਪੰਨੂ ਅੱਤਵਾਦੀ ਨੇ ਅੰਬੇਡਕਰ ਸਾਹਿਬ ਦੇ ਖਿਲਾਫ ਬੋਲਿਆ ਸੀਗਾ ਤੇ ਅਸੀਂ ਉਹ ਮੰਗ ਪੱਤਰ ਦੇਣ ਵਾਸਤੇ ਗਏ ਸੀ, ਤੇ ਐਸਐਸਪੀ ਮੈਡਮ ਨੇ ਅੱਤਵਾਦੀ ਦੇ ਖਿਲਾਫ ਮੰਗ ਪੱਤਰ ਲੈਣ ਦਾ ਟਾਈਮ ਨਹੀਂ ਦਿੱਤਾ, ਤੇ ਇੱਕ ਸਨਮਾਨ ਕਰਨ ਵਾਸਤੇ ਬੰਦੇ ਆ ਗਏ। ਅੱਤਵਾਦੀ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰ ਰਿਹਾ ਹੈ, ਜਿਹੜੇ ਅੰਬੇਡਕਰ ਜੀ ਕਰਕੇ ਅਸੀਂ ਕੁਰਸੀਆਂ ਤੇ ਬੈਠੇ ਹਾਂ, ਉਹਦਾ ਮੰਗ ਪੱਤਰ ਲੈਣ ਦਾ ਟਾਈਮ ਸਾਡੇ ਕੋਲ ਹੈ ਨਹੀਂਗਾ, ਤੇ ਸਨਮਾਨ ਲੈਣ ਵਾਸਤੇ ਸਾਡੇ ਕੋਲ ਟਾਈਮ ਹੈਗਾ।
ਦਫ਼ਤਰ 'ਚ ਵੀ ਫੋਟੋ ਲੱਗੀਆਂ ਹੋਈਆਂ ਉਹਨਾਂ ਦੇ ਦਫ਼ਤਰ 'ਚ।
ਤੋ ਤੋ ਇਸ ਕਰਕੇ ਇਹ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਹੈ, ਅਸਲ 'ਚ ਸੰਕੇਤਕ ਰੋਸ ਪ੍ਰਦਰਸ਼ਨ ਅਸੀਂ ਰੱਖਿਆ ਸੀ। ਤੋ ਇਸ ਤੋਂ ਬਾਅਦ ਜੇ ਨਹੀਂ ਇਹ ਵਤੀਰਾ ਬਦਲੂਗਾ, ਮੇਅਰ ਨੇ ਮਾਫੀ ਨਾ ਮੰਗੀ ਇਸ ਗੱਲ ਦੀ, ਤਾਂ ਤਿੱਖਾ ਸੰਘਰਸ਼ ਵਿੱਢਾਂਗੇ। ਲੋੜ ਪਈ ਤਾਂ ਮੇਅਰ ਦੇ ਬਾਹਰ ਵਿੱਚ ਵੀ ਜਾ ਕੇ ਬੈਠਣ ਦਾ ਕੰਮ ਕਰਾਂਗੇ।